ਆ ਜਾਣਾ ਸੀ ਘੜੀਆਂ ਦੋ ਘੜੀਆਂ 'ਚ। ਮਹਾਰਾਜ, ਸਿੱਖ ਨੇ ਕਿਹਾ ਦੋ ਮਹੀਨੇ ਨਹੀਂ ਆਣਾ। ਜਾਂ ਤੇ ਤੇਰੇ ਨਾਲ ਕਿਸੇ ਨੇ ਹਾਸੀ ਕੀਤੀ ਹੈ, ਜਿਹਨੂੰ ਮਖੌਲ ਕਹਿ ਦਿੰਦੇ ਨਾ, ਮਜ਼ਾਕ। ਮਹਾਰਾਜ ਕਹਿੰਦੇ ਜਾਂ ਤੇ ਕਿਸੇ ਮਜ਼ਾਕ ਨੂੰ, ਮਖੌਲ ਨੂੰ ਹਾਸੀ ਕਹਿੰਦੇ ਸਨ। ਜਾਂ ਤੇ ਤੇਰੇ ਨਾਲ ਕਿਸੇ ਨੇ ਹਾਸੀ ਕੀਤੀ ਏ, ਜਾਂ ਤੈਨੂੰ ਸੁਣਨ 'ਚ ਭੁਲੇਖਾ ਲੱਗਿਆ। ਅਸੀਂ ਦੋ ਮਹੀਨੇ ਥੋੜੀ ਰੁਕਣਾ ਸੀ, ਅਸੀਂ ਤੇ ਦੋ- ਤੇਰੇ ਅੰਦਰ ਇੰਨਾ ਚਾਅ, ਜੇ ਤੂੰ ਗਲਤੀ ਨਾਲ ਦੋ ਘੜੀਆਂ ਨੂੰ ਦੋ ਮਹੀਨੇ ਸਮਝ ਲਿਆ ਤੇ ਤੂੰ ਘੋੜੇ ਦੇ ਬਰਾਬਰ ਦੌੜਨ ਲੱਗ ਪਿਆ, ਪੈਰਾਂ ਦੀ ਪਰਵਾਹ ਨਹੀਂ ਕੀਤੀ, ਜ਼ਖਮ ਹੋ ਗਏ। ਤੇ ਜਾ, ਤੈਨੂੰ ਇਹ ਦਾਤ ਦੇਨੇ ਆ, ਅੱਜ ਤੋਂ ਤੇਰੇ ਅੰਦਰ ਕਦੀ ਵਿਛੋੜਾ ਹੋਏਗਾ ਹੀ ਨਹੀਂ। ਆਖੋ, ਸਾਰੇ ਆਖੋ ਜੀ, ਇਹ ਤੋਂ ਕਦੀ ਵਿਛੋੜਾ ਹੋਏਗਾ ਹੀ ਨਹੀਂ। ਬੋਲੇ ਨਾ ਹੋਸਾਂ, ਆਖੋ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਤੇਰੇ ਅੰਦਰ ਕਦੀ ਭੋਗ ਨਹੀਂ ਪਏਗਾ, ਤੇਰੇ ਅੰਦਰ ਵਾਹਿਗੁਰੂ ਦੇ ਸਿਮਰਨ ਦਾ ਕਦੀ ਵਿਛੋੜਾ ਨਹੀਂ ਹੋਏਗਾ। ਤੇ ਬਚਨ ਇਹ ਦਿੱਤੇ, ਮਹਾਂਪੁਰਖ ਦੱਸਦੇ ਨੇ, ਕਹਿੰਦੇ ਸਤਿਗੁਰਾਂ ਨੇ ਇਹ ਅਸੀਸਾਂ ਵਾਲੇ ਬਚਨ ਦਿੱਤੇ, ਗੁਰੂ ਤੇਰੇ ਅੰਗ ਸੰਗ ਰਵੇ। ਆਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਮਿਹਰਾਂ ਕੀਤੀਆਂ, ਬੱਬੀਆ ਅੰਮ੍ਰਿਤ ਵੇਲੇ ਬੋਲਿਆ ਤਾਂ ਅੰਦਰ ਸੁਣੀ ਪੁਕਾਰ। ਹਰ ਬੁੱਧਵਾਰ ਦੇ ਬੁੱਧਵਾਰ ਗੰਡਾ ਸਿੰਘ ਕਲੋਨੀ ਦੇ ਵਿੱਚ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਦੇ ਜਿਹੜੇ ਦੀਵਾਨ ਰੱਖੇ ਜਾਂਦੇ ਨੇ, ਇਸ ਵਾਰ ਛੇਵੇਂ ਪਾਤਸ਼ਾਹੀ ਦੇ ਪੁਰਬ ਮਨਾਉਂਦੇ ਹੋਏ ਸਾਰਿਆਂ ਨੇ ਬੜੀ ਕਿਰਪਾ ਕੀਤੀ। ਅੱਜ ਬੁੱਧਵਾਰ ਦੇ ਦੀਵਾਨ ਸਜਾਏ ਗਏ, ਸੰਗਤਾਂ ਨੇ ਭਰਪੂਰ ਰਸ ਮਾਣਿਆ। ਮੈਂ ਸੰਗਤ ਨੂੰ ਬੇਨਤੀ ਕਰਾਂਗਾ, ਕੱਲ ਵੀਰਵਾਰ ਬੀਬੀ ਕੋਲਾ ਜੀ ਭਲਾਈ ਕੇਂਦਰ ਵਿਖੇ ਜੋ ਹਰ ਮਹੀਨਾਵਾਰੀ ਸਮਾਗਮ ਹੁੰਦੇ ਨੇ ਹਫ਼ਤਾਵਾਰੀ, ਉਹਦੇ ਵਿੱਚ ਆਪ ਸੰਗਤਾਂ ਜ਼ਰੂਰ ਦਰਸ਼ਨ ਦੇਣਾ। ਤੇ ਪੱਚੀ ਤਰੀਕ ਨੂੰ ਅਗਲੇ ਬੁੱਧਵਾਰ ਜਿੱਥੇ ਅੰਮ੍ਰਿਤ ਵੇਲੇ ਦੀਵਾਨ ਸੱਜਣਗੇ, ਉੱਥੇ ਗਿਆਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬੀਬੀ ਕੋਲਾ ਜੀ ਚੈਰੀਟੇਬਲ ਹਸਪਤਾਲ ਦੇ ਬਾਹਰ ਵੱਡੀ ਛਬੀਲ ਦਾ ਅਤੇ ਲੰਗਰ ਦੇ ਪ੍ਰਬੰਧ ਕੀਤੇ ਗਏ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਛਬੀਲ ਤੇ ਲੰਗਰ ਦੇ ਯੱਗ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।